ਭਾਈ ਗੁਰਚਰਨ ਸਿੰਘ ਜੀ ਜਬ ਜੀਆਂ ਦੇ ਦਰਸ਼ਨ ਕਰ ਰਹੇ ਫਤਿਹ ਬਲਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਰਾਮਦਾਸ ਜੀ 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 ਪਿਆਰ ਤਖੋ ਜੀ ਧੰਨ ਬਾਬਾ ਫਿਰ ਆਖੋ ਜੀ ਧੰਨ ਬਾਬਾ ਪਰਮ ਸਨਮਾਨ ਜੋਗ ਸ਼ਬਦ ਗੁਰੂ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਣੇ ਸਾਧ ਸੰਗਤ ਜੀਓ ਵੱਡਿਆਂ ਭਾਗਾਂ ਵਾਲੇ ਹੋ ਦੁਰੈਨ ਸਬਾਈ ਸਵਾਗਤ ਦੇ ਵਿੱਚ ਸਤਿਗੁਰ ਦੀ ਪਿੱਤਰ ਹਜੂਰੀ 'ਚ ਪਹੁੰਚੇ ਹੋ ਸਤਿਗੁਰ ਕਿਰਪਾ ਕਰਨ ਸਤਿਗੁਰ ਬਖਸ਼ਿਸ਼ ਕਰਨ ਆਓ ਜਿਨੇ ਇੱਥੇ ਬੈਠੇ ਹੋ ਜਿਨੇ ਕੰਜ ਬੈਠ ਕੇ ਸਮਾਗਮ ਦਾ ਆਨੰਦ ਮਾ ਰਹੇ ਹੋ ਦੋਵੇਂ ਹੱਥ ਜੋੜ ਲਓ ਜੀ ਸਤਿਗੁਰ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਜਿਹੜਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੀਆਂ ਨੇ RAM ਸਰਦੀ ਇਹ ਪਵਿੱਤਰ ਧਰਤੀ ਹੈ ਜਿੱਥੇ ਸਤਗੁਰ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਠੀ ਕੀਤੀ ਤੇ ਭਾਈ ਗੁਰਦਾਸ ਜੀ ਨੂੰ ਆਖਿਆ ਭਾਈ ਗੁਰਦਾਸ ਜੀ ਆਓ ਬਾਣੀ ਨੂੰ ਜੁਦਾ ਕਰੀਏ ਮੀਨੇ ਪਾਉਣ ਲੱਗੇ ਨੇ ਰਲਾ ਆਓ ਬਾਣੀ ਨੂੰ ਜੁਦਾ ਕਰੀਏ ਮੀਨੇ ਪਾਉਣ ਲੱਗੇ ਨੇ ਰਲਾ ਨਿਆਰੀ ਕਰ ਧਰੀਏ ਸਤਸੰਗੀਏ ਕਿਉਂ ਇਹ ਲੋੜ ਪਈ ਸਾਰੀ ਬਾਣੀ ਇੱਕ ਜਗ੍ਹਾ ਤੇ ਇਕੱਠੀ ਕਰਨ ਦੀ ਉਸ ਵੇਲੇ ਜੋ ਬਾਬਾ ਪ੍ਰਤੀ ਚੰਦ ਦਾ ਸੁਪੁੱਤਰ ਮਿਹਰਬਾਨ ਸੀ ਨਾ ਉਹਨੇ ਵੀ ਆਪਣੀ ਕਵਤਾ ਉਚਾਰਨੀ ਸ਼ੁਰੂ ਕਰ ਦਿੱਤੀ ਸੀ ਤੇ ਥੱਲੇ ਗੁਰੂ ਨਾਨਕ ਪਾਤਸ਼ਾਹ ਦੀ ਮੋਹਰ ਲਾਉਂਦਾ ਸੀ ਉਹ ਵੀ ਹੁਣ ਤੁਸੀਂ ਕਈ ਵਾਰ ਪੰਜਾਬ ਦੀਆਂ ਟਰਾਲੀਆਂ ਟਰੱਕਾਂ ਤੇ ਇਹ ਲਾਈਨ ਪੜੀ ਹੋਵੇਗੀ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ ਸ਼ਾਇਦ ਕਈਆਂ ਨੂੰ ਨਾਮ ਪਤਾ ਹੋਵੇ ਇਹ ਲਾਈਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਆ। ਇਹ ਕੱਚੀ ਬਾਣੀ ਜੀ। ਇੱਕ ਇਹ ਲਾਈਨ ਲਿਖੀ ਹੁੰਦੀ ਟਰੱਕਾਂ ਦੇ ਮਗਰ ਟਰਾਲੀਆਂ ਮਗਰ ਨਾਮ ਕੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਦੂਸਰੀ ਇਹ ਲਿਖੀ ਹੁੰਦੀ ਨਾਨਕ ਨੀਵਾ ਜੋ ਚਲੇ ਲਗੇ ਨ ਤਤੀ। ਵਾਓ ਇਹ ਵੀ ਕੱਚੀ ਬਾਣੀ ਹੈ। ਇੱਕ ਅਸੀਂ ਜਦੋਂ ਵਿਆਹ ਸ਼ਾਦੀਆਂ ਦੇ ਕੋਈ ਖੁਸ਼ੀ ਦੇ ਜਦੋਂ ਕਾਰਡ ਛਾਪਦੇ ਆ ਨਾ ਉਦੇ ਉੱਪਰ ਇੱਕ ਲਾਈਨ ਲਿਖੀ ਹੁੰਦੀ ਆ ਸਤਗੁਰੂ ਦਾਤੇ ਕਾਜ ਰਚਾਇਆ ਆਪਣੀ ਮੇਰ ਕਰਾਈ ਇਹ ਵੀ ਤੁਹਾਨੂੰ ਸ਼ਾਇਦ ਨਾ ਪਤਾ ਹੋਵੇ ਇਹ ਵੀ ਕੱਚੀ ਬਾਣੀ ਹੈ ਵੇਖ ਲਓ ਉਹਦੋਂ ਦੀ ਗੱਲ ਹੋਰ ਹੈ ਅੱਜ ਵੀ ਸਾਡੇ ਕਈ ਵੀਰਾਂ ਨੂੰ ਭੋਲੇ ਭਾਲੇ ਗੁਰਸਿੱਖਾਂ ਨੂੰ ਅੱਜ ਵੀ ਨਹੀਂ ਪਤਾ ਕੱਚੀ ਬਾਣੀ ਕਿਹੜੀ ਹੈ ਕਿ ਸਤਗੁਰੂ ਦੀ ਬਾਣੀ ਕਿਹੜੀ ਹੈ ਭਲੇਖੇ ਦਾ ਨਾਲ ਹੀ ਉਹ ਲੈਣਾ ਛਾਪੀ ਜਾਂਦੇ ਨੇ ਸਤਸੰਗਿਓ ਫਿਰ ਸਤਗੁਰੂ ਜੀ ਨੇ ਭਾਈ ਗੁਰਦਾਸ ਜੀ ਦੇ ਕੋਲੋਂ ਬਾਣੀ ਲਿਖਵਾਨੀ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਸਤਗੁਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਮੂਲ ਮੰਤਰ ਦਾ ਜਾਪ ਆਪ ਲਿਖਿਆ। ਉਸ ਤੋਂ ਬਾਅਦ ਭਾਈ ਗੁਰਦਾਸ ਜੀ ਕੋਲੋਂ ਬਾਣੀ ਲਿਖਵਾਈ। ਕਲਮਾ ਦੀ ਸੇਵਾ ਕਰਨ ਵਾਲੇ ਨੇ ਭਾਈ ਬੰਨੋ ਜੀ। ਉਹ ਸਾਰੀ ਕਲਮਾ ਦੀ ਸੇਵਾ ਕਰਦੇ ਨੇ। ਸਤਸੰਗਿਓ ਜਦੋਂ ਸਾਰੀ ਬਾਣੀ ਲਿਖੀ ਗਈ ਇਹ ਗ੍ਰੰਥ ਤਿਆਰ ਹੋ ਗਿਆ ਜਿਹਦਾ ਨਾਮ ਰੱਖਿਆ ਆਦ ਗ੍ਰੰਥ ਸਾਹਿਬ ਉਹਦੇ ਅਜੇ ਗੁਰਤਾ ਗੱਦੀ ਨਹੀਂ ਮਿਲੀ ਫਿਰ ਨਗਲ ਕੀਰਤਨ ਦੇ ਰੂਪ ਦੇ ਵਿੱਚ RAM ਸਰ ਦੀ ਧਰਤੀ ਤੋਂ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ ਗੁਰੂ ਰਾਮ ਦਾਦੇ ਘਰ ਸਤਗੁਰੂ ਜੀ ਦਾ ਸਰੂਪ ਲੈਂਦਾ ਗਿਆ ਬਾਬਾ ਬੁੱਢਾ ਸਾਹਿਬ ਨੇ ਆਪਣੇ ਇਸਤੇ ਵਿਰਾਜਮਣ ਕੀਤਾ ਗੁਰੂ ਅਰਜਨ ਦੇਵ ਜੀ ਚੌੜ ਸਾਹਿਬ ਘਰ ਦੇ ਪਏ ਨੇ ਸੁਰਤੀ ਨੰਦਾਰੇ ਕਰਿਓ ਇੱਥੇ ਫਿਰ ਸਤਗੁਰੂ ਜੀ ਨੇ ਗੁਰੂ ਅਰਜਨ ਦੇਵ ਜੀ ਨੇ ਬਾਬਾ ਬੁੱਢਾ ਸਾਨੂੰ ਇਸ਼ਾਰਾ ਕੀਤਾ ਬੁੱਢਾ ਸਾਹਿਬ ਖੋਲੋ ਗ੍ਰੰਥ ਲਿਓ ਆਵਾਜ਼ ਸੁਣੇ ਸਭ ਪੰਥ ਤਾਂ ਉਸ ਵੇਲੇ ਬਾਬਾ ਬੁੱਢਾ ਸਾਹਿਬ ਨੇ ਹੁਕਮਨਾਮਾ ਲਿਆ ਹੁਕਮਨਾਮਾ ਆਇਆ ਸੁਹੀ ਮਹੱਲਾ ਪੰਜਵਾਂ ਸੰਤਾ ਕੇ ਕਾਰਜ ਆਪ ਖਲੋਵਾ ਹਰ ਕੰਮ ਕਰਮਨ ਆਇਆ RAM ਉਪਰੰਤ ਕੀਰਤਨ ਹੋਇਆ ਸ਼ਾਮ ਨੂੰ ਰੈਸ ਦਾ ਪਾਠ ਹੋਇਆ ਤੇ ਕੀਰਤਨ ਸੋਲੇ ਦੀ ਬਾਣੀ ਪੜੀ ਗਈ ਤੇ ਸੁਖਾ ਸੰਤ ਸਤਗੁਰੂ ਤੋਂ ਹੋਏ ਹੋਇਆ ਅਕਾਲ ਤਖਸਾਲ ਜਿੱਥੇ ਅੱਜ ਗੁਰਦੁਆਰਾ ਕੋਠਾ ਸਾਹਿਬ ਹੈ ਉੱਥੇ ਬੜਾ ਸੁੰਦਰ ਪਲੰਘ ਢਾ ਕੇ ਉੱਤੇ ਸੁੰਦਰ ਵਿਸ਼ਾਈ ਕਰਕੇ ਸਤਗੁਰ ਦੇ ਸਰੂਪ ਦਾ ਸੁਖ ਹਸਲ ਹੋਇਆ ਜੀ ਤੇ ਕੋਜ ਸਿੱਖ ਸਤਗੁਰੂ ਦੀ ਨੂੰ ਆਖਣ ਲਈ ਸਤਗੁਰੂ ਜੀ ਕੋਲ ਤੁਹਾਡਾ ਬਲੰਕ ਵੀ ਢਾ ਦਈਏ ਤੇ ਗੁਰੂ ਅਰਜਨ ਦੇਵ ਪਤਾ ਜੀ ਕਹਿੰਦੇ ਪੋਥੀ ਪਰਮੇਸ਼ਰ ਕਾ ਥਾਨ ਭਾਈ ਗੁਰਦਾਸ ਜੀ ਲਿਖਦੇ ਨੇ ਸਤਗੁਰ ਮੈਂ ਸ਼ਬਦ ਸ਼ਬਦ ਮੈਂ ਸਤਗੁਰ ਹੈ ਨਿਰਗੁਣ ਗਿਆਨ ਧਿਆਨ ਸਮਝਾਵੇ ਜੀ ਕਹਿੰਦੇ ਸਤਗੁਰ ਦੇ ਵਿੱਚ ਤੇ ਸ਼ਬਦ ਵਿੱਚ ਕੋਈ ਭੇਦ ਨਹੀਂ ਸਤਗੁਰ ਮੈਂ ਸ਼ਬਦ ਸ਼ਬਦ ਮੇ ਸਤਗੁਰ ਹੈ ਨਿਰਗੁਣ ਗਿਆਨ ਧਿਆਨ ਸਮਝਾਵੇ ਜੀ ਇਹ ਭਾਈ ਗੁਰਦਾ ਜੀ ਆਪਣੇ ਕਵਿਤਾ ਚ ਲਿਖਦੇ ਨੇ ਸਤ ਸੰਗਿਓ ਫਿਰ ਸਤਗੁਰ ਜੀ ਕਹਿੰਦੇ ਮੇਰਾ ਸਾਡਾ ਜ਼ਮੀਨ ਤੇ ਆਸਨ ਲਾ ਦਿਓ ਸਤਗੁਰ ਉਸ ਦਿਨ ਤੋਂ ਜ਼ਮੀਨ ਦੇ ਉੱਪਰ ਹੀ ਸਤਗੁਰ ਨੇ ਆਰਾਮ ਕੀਤਾ ਅੱਜ ਵੀ ਅਕਾਲ ਤਖਤ ਸਭ ਚਲੇ ਜਾਓ ਜਿੱਥੇ ਸਤਗੁਰ ਦਾ ਸੁਖ ਆਸਨ ਹੁੰਦਾ ਹੈ ਵੇਖੋ ਕਦੇ ਪਲੰਗ ਦੇ ਥੱਲੇ ਰੋਜਾਨਾ ਇੱਕ ਚਿੱਟੀ ਚਾਦਰ ਵਿਛਾਈ ਜਾਂਦੀ ਹੈ ਭਾਵਨਾ ਵਾਲੇ ਫਿਰ ਦਰਸ਼ਨ ਕਰਦੇ ਨੇ ਗੁਰੂ ਅਰਜਨ ਦੇਵ ਜੀ ਅੱਜ ਵੀ ਥੱਲੇ ਆਰਾਮ ਦੇ ਵਿੱਚ ਨੇ ਆਸਣ ਤੇ ਬੈਠੇ ਨੇ ਤੇ ਗੁਰੂ ਗ੍ਰੰਥ ਸਾਹਿਬ ਜੀ ਪਲੰਗ ਦੇ ਉੱਪਰ ਬਿਰਾਜਮਾਨ ਨੇ ਸੁਰਤੀ ਦਾ ਅੱਜ ਵੀ ਭਾਵਨਾ ਵਾਲੇ ਦਰਸ਼ਨ ਕਰਦੇ ਨੇ ਸਤ ਸੰਗਿਓ ਫਿਰ 1700 ਵਰ੍ਹੇ ਦੇ ਵਿੱਚ ਨਦੇੜ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਿੱਖਾਂ ਨੂੰ ਆਖਣਗੇ ਉਹ ਸਿੱਖੋ ਅੱਜ ਤੋਂ ਬਾਅਦ ਤੁਹਾਡਾ ਕੋਈ ਦੇਹ ਧਾਰੀ ਗੁਰੂ ਨਹੀਂ ਹੋਵੇਗਾ ਸਤਗੁਰੂ ਸਾਡਾ ਫੇ ਗੁਰੂ ਕੌਣ ਹੋਵੇਗਾ ਸਤਗੁਰ ਜੀ ਆਖ ਨੇ ਕਿਸੇ ਸਰੀਰ ਨੂੰ ਮੱਥਾ ਨਹੀਂ ਟੇਕਣਾ ਕੋਈ ਦੇਹ ਧਰੀ ਤੁਹਾਡਾ ਗੁਰੂ ਨਹੀਂ ਹੋਵੇਗਾ ਸਤਗੁਰ ਜੀ ਫੇ ਸਾਡੇ ਗੁਰੂ ਕੌਣ ਹੋਣਗੇ ਉਸਤੇ ਗਿਆਨੀ ਗਿਆਨ ਸਿੰਘ ਜੀ ਫੇ ਲਿਖਦੇ ਨੇ ਸਤਗੁਰ ਜੀ ਕਹਿੰਦੇ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਬੋਲੋ ਗੁਰੂ ਮਾਨਿਓ ਤਕੋਦੇ ਸਿੱਖਾਂ ਦੇ ਚਿਹਰੇ ਤੇ ਨਾ ਤਰੀ ਉਦਾਸੀ ਆ ਗਈ ਕਹਿੰਦੇ ਸਤਗੁਰ ਜੀ ਤੁਹਾਡੇ ਨਾਲ ਅਸੀਂ ਗੱਲਾਂ ਵੀ ਕਰਦੇ ਆ ਤੁਹਾਨੂੰ ਬੇਨਤੀ ਰੂਪ ਸਵਾਲ ਵੀ ਕਰਦੇ ਆ ਤੁਸੀਂ ਜਵਾਬ ਦਿੰਦੇ ਹੋ ਤੇ ਤੁਸੀਂ ਕਹਿੰਦੇ ਅੱਜ ਤੋਂ ਬਾਅਦ ਤੁਹਾਡੇ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਹੋਣਗੇ ਇਹ ਕਿਹੋ ਜਿਹੇ ਗੁਰੂ ਹੋਣਗੇ ਤੇ ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪ੍ਰੀਤਮ ਜੀ ਆਖਣ ਲੱਗੇ ਉਹ ਭਾਈ ਗੁਰ ਸਿੱਖੋ ਇਹ ਫੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਲਓ ਇਹ ਕਿਹੋ ਜਿਹਾ ਗੁਰੂ ਹੋਣਗੇ ਤੁਸੀਂ ਕਰਾਰਛੈ ਦੇਖ ਤਿਆਰ ਕਰੋ ਅਰਦਾਸ ਕਰੋ ਸਤਗੁਰੂ ਹੁਕਮਨਾਮੇ ਵਿੱਚ ਜਵਾਬ ਦੇਣਗੇ ਤੇ ਸਤਸੰਗੀਆਂ ਸਿੱਖਾਂ ਨੇ ਕਰਾਰਛੈ ਦੇਖ ਤਿਆਰ ਕੀਤੀ ਅਰਦਾਸ ਕੀਤੀ ਗਈ ਸਤਗੁਰਦੇ ਹਜੂਰ ਚ ਖਲੋ ਕੇ ਤੇ ਹੁਕਮਨਾਮਾ ਲਿਆਉ ਕਰਨਾ ਮਾਤਾ ਕਿਰਿਆ ਆਇਆ ਮਾਰੂ ਮੁਹੱਲਾ ਪੰਜਵਾਂ ਖੁੱਲਿਆ ਕਰਮ ਕਿਰਪਾ ਬਈ ठाकुर ਕੀਰਤਨ ਹਰ ਹਰ ਗਾਈ ਸ਼ਰਮ ਥਕਾ ਪਾਏ ਬਿਸਰਾਮਾ ਮਿਟ ਗਈ ਸਗਲੀ ਧਾਈ ਅਬ ਮੋਹੇ ਜੀਵਨ ਪਦਵੀ ਪਾਈ ਚੀਤ ਆਇਓ ਮਨ ਪੁਰਖ ਬਿਦਾਤਾ ਸੰਤਨ ਕੀ ਸਰਨਾਈ ਐਸੇ ਹੁਕਮ ਨਾਮੇ ਦੇ ਲੈਣਾ ਨੇ ਜਦੋਂ ਇਹ ਪੰਕਤੀਆਂ ਆਈਆਂ ਨਾ ਸਿੱਖਾਂ ਦੇ ਚਿਹਰਿਆਂ ਤੇ ਗੁਰਮੁਖ ਰੌਣਕਾਂ ਆ ਗਈਆਂ ਉਹ ਕਿਹੜੀ ਪੰਕਤੀ ਸੀ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਭਇਓ ਦੁਰਾਈ ਬੋਲੋ ਸਤ ਹਜੂਰ ਹਾਜ਼ਰ ਹੈ ਨਾਜ਼ਰ ਕਤੇ ਨਾ ਪਇਓ ਦੁਰਾਈ ਉੱਥੇ ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਖ ਲੱਗਿਓ ਸਿੱਖੋ ਜਿਹੜਾ ਮੇਰਾ ਸਿੱਖ ਗੁਰਬਾਣੀ ਦਾ ਅਭਿਆਸ ਕਰੇਗਾ ਸ਼ਬਦ ਗੁਰੂ ਧੰਤਨ ਗੁਰੂ ਗ੍ਰੰਥ ਸਾਹਿਬ ਦਾ ਅਭਿਆਸ ਕਰੇਗਾ ਸ਼ਬਦ ਦਾ ਅਭਿਆਸ ਕਰੇਗਾ ਉਹ ਸਿੱਖੋ ਤੁਸੀਂ ਸ਼ਬਦ ਦਾ ਅਭਿਆਸ ਕਰਨਾ ਗੁਰਬਾਣੀ ਦਾ ਅਭਿਆਸ ਕਰਨਾ ਸ਼ਸਤਰ ਵਿੱਦਿਆ ਦਾ ਅਭਿਆਸ ਕਰਨਾ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ ਓ ਮੇਰੇ ਸਿੱਖੋ ਮੇਰੇ ਸਿੱਖੋ ਅੱਜ ਤੋਂ ਬਾਅਦ ਸ਼ਮਲਾ ਅਭਿਆਸ ਕਰਨਾ ਗੁਰਬਾਣੀ ਦਾ ਅਭਿਆਸ ਕਰਨਾ ਸ਼ਸਤਰ ਵਿਦਿਆ ਦਾ ਅਭਿਆਸ ਕਰਨਾ ਕੋਈ ਦੁਨੀਆ ਦੀ ਤਾਕਤ ਤੁਹਾਨੂੰ ਗੁਲਾਮ ਨਹੀਂ ਬਣਾ ਸਕਦੀ ਤੀਰ ਨੂੰ ਪਹਿ ਮੋਏ ਕੇ ਸੁਨੋਂ ਅਨੰਦ ਚਿਤ ਲਾਏ ਨਿਰਗੁਣ ਸਰਗੁਣ ਗੁਣ ਸ਼ਬਦ ਹੈ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੁਹੇ ਸਮਝਾਏ ਸਤਿਗੁਰੂ ਦੇ ਤਿੰਨ ਰੂਪ ਨੇ ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹਿ ਤੁਹੇ ਸਮਝਾਏ ਸਤਸੰਗਿਓ ਅੱਜ ਵੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੱਖ ਬਖਸ਼ਿਸ਼ ਕਰਦੇ ਪਏ ਨੇ ਇਹ ਸਤਿਗੁਰ ਦੀ ਬਾਣੀ ਪੜ ਕੇ ਕਈ ਬ੍ਰਹਮ ਗਿਆਨੀ ਬਣ ਗਏ ਕਈ ਬ੍ਰह्म ਗਿਆਨੀ ਬੰਦੇ ਬਏ ਨੇ ਸਤਿਗੁਰ ਦੀ ਬਾਣੀ ਪੜ ਕੇ ਬਾਣੀ ਦਾ ਅਭਿਆਸ ਕਰਕੇ ਤ੍ਰਿੰਦੀ ਦੁਨੀਆ ਦਾ ਕਈ ਬ੍ਰह्म ਗਿਆਨੀ ਬਨਨਗੇ ਗੁਰਮਖੋ ਭਗਾ ਵਾਲਿਓ ਇੱਕ ਪਿੰਡ ਹੈ ਮਹਾਰਾਸ਼ਟਰ ਦੇ ਵਿੱਚ ਉਹਦਾ ਨਾਂ ਹੈ ਭੋਮਾ گاਉ ਡਾਕਟਰ ਦਲਵਿੰਦਰ ਸਿੰਘ ਦੀ ਗਰੇਵਾਦੀ ਹੋਏ ਨੇ ਉਹਨਾਂ ਕਈ ਵਾਰ ਇਹ ਲੇਖ ਛਾਪਿਆ ਆਪਣਾ ਮੈਂ ਵੀ ਇਹ ਲੇਖ ਪੜਿਆ ਉਹਨਾਂ ਦਾ ਉਹ ਕੀ ਲਿਖਦੇ ਨੇ ਕਹਿੰਦੇ ਪਿੰਡ ਭੁਣਮਾ گاਉ ਦੇ ਵਿੱਚ 800 ਸਰੀਰ ਰਹਿੰਦੇ ਨੇ 800 ਜੀ ਰਹਿੰਦੇ ਨੇ ਉਹਨਾਂ ਦੇ ਵਿੱਚ ਮੁਸਲਮਾਨ ਵੀ ਨੇ ਹਿੰਦੂ ਵੀਰ ਵੀ ਨੇ ਤੇ ਸਿੱਖ ਵੀਰ ਵੀ ਨੇ ਸਾਰਿਆਂ ਦੀ ਗੁਰੂ ਗ੍ਰੰਥ ਸਾਹਿਬ ਤੇ ਬਹੁਤ ਸ਼ਰਧਾ ਹੈ ਇਹ ਪਿੰਡ ਗੁਦਾਵਰੀ ਦੇ ਕੰਡੇ ਤੇ ਹੈ ਪਿੰਡ ਵਾਲਿਆਂ ਦੀ ਸਤਗੁਰ ਤੇ ਬਹੁਤ ਸ਼ਰਧਾ ਹੈ ਬਹੁਤ ਪ੍ਰਾਤਨ ਗੁਰੂ ਗ੍ਰੰਥ ਸਾਹਿਬ ਦਾ ਸੁਲਭ ਹੱਥ ਲਿਖਤ ਗੁਰਦਵਾਰੇ ਦੇ ਵਿੱਚ ਸੁਭਾਏਮਾਨ ਹੈ ਤੇ ਕਹਿੰਦੇ ਹਰ ਸਾਲ ਜੋ ਲਾਗੇ ਲਾਗੇ ਪਿੰਡ ਦੇ ਨਾ ਉਹ ਪਿੰਡਾਂ ਦੇ ਵਿੱਚ ਗੁਦਾਵਣੀ ਦਾ ਪਾਣੀ ਚੜਦਾ ਜਦੋਂ ਹੜ ਹੁੰਦੇ ਨੇ ਬੜਾ ਨੁਕਸਾਨ ਹੁੰਦਾ ਹੈ ਪਰ ਧੋਮਾ گا ਉਹਦੇ ਵਿੱਚ ਜਦੋਂ ਗੁਦਾਵਣੀ ਦਾ ਪਾਣੀ ਚੜਦਾ ਨਾ ਇਹ ਪਿੰਡ ਵਾਲੇ ਪਤਾ ਕੀ ਕਰਦੇ ਨੇ ਤੁਹਾਡੀ ਸ਼ਰਧਾ ਹੋਰ ਬਣੇਗੀ ਸਤਗੁਰ ਜੀ ਤੇ ਕੀ ਕਰਦੇ ਨੇ ਗੁਰੂ ਘਰ ਜਾਂਦੇ ਨੇ ਸਤਿਗੁਰੂ ਅੱਗੇ ਅਰਦਾਸ ਕਰਦੇ ਨੇ ਇੱਕ ਗੁਰਮੁਖ ਪਿਆਰਾ ਸਤਿਗੁਰ ਦਾ ਸਰੂਪ ਆਪਣੇ ਸਰੀਰ ਤੇ ਬਰਾਜਮਨ ਕਰ ਲੈਂਦਾ ਹੈ ਇੱਕ ਚੌਰ ਸਾਹਿਬ ਕਰਦਾ ਹੈ ਸਤਿਗੁਰ ਜੀ ਨੂੰ ਪੰਜ ਸਿੰਘ ਅੱਗੇ ਹੁੰਦੇ ਨੇ ਤੇ ਬਾਕੀ ਪਿੰਡ ਵਾਲੇ ਪਿੱਛੇ-ਪਿੱਛੇ ਤੂੰ ਗੁਦਾਵੜੀ ਵੱਲ ਚੱਲੇ ਪੁੰਦੇ ਨੇ ਗੁਦਾਵੜੀ ਵੱਲ ਜਾਂਦੇ ਨੇ ਗੁਰਮੁਖੋ ਜਿੱਥੇ ਗੁਰਬਾਣੀ ਦਾ ਕੀਰਤਨ ਕਰਦੇ ਨੇ ਸ਼ਬਦ ਪੜ੍ਹਦੇ ਨੇ ਤੇ ਨਾਲ-ਨਾਲ ਇਹ ਬੜਦੇ ਨੇ ਪਤਾ ਕੀ ਜਾਪ ਕਰਦੇ ਨੇ ਪਰ ਮੈਂ ਕੰਮ ਵੀ ਨਾਲ ਦੇ ਲਈ ਤੁਸੀਂ ਵੀ ਜਾਪ ਕਰੋ ਆਪਣੇ ਭਲੇ ਵਾਸਤੇ ਆਪਣੇ ਬੱਚਿਆਂ ਦੇ ਭਲੇ ਵਾਸਤੇ ਆਓ ਦੋ ਮਿੰਟੇ ਜਾਪ ਕਰੀਏ ਫਿਰ ਨਾਲ ਜਿਵੇਂ ਸਤਗੁਰੂ ਸੇਵਾ ਲੈਣ ਗਏ। ਸਤਨਾਮ ਵਾਹਿਗੁਰੂ ਸਤ

ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਧੰਨ ਗੁਰੂ ਆਮਦਾ ਜੀ ਸਾਰੀ ਸੰਗਤ ਦੇ ਕਿਰਪਾ ਕਰੋ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਜਾਪ ਕਰਦਿਆਂ ਕਰਦਿਆਂ ਗੁਦਾਵਲੀ ਦੇ ਕੰਢੇ ਤੇ ਬੌਂਦੀਆਂ ਨੇ ਉੱਥੇ ਸ਼ਬਦ ਕੀਰਤਨ ਕਰਦਿਆਂ ਨੇ ਜਦੋਂ ਕੀਰਤਨ ਕਰਦਿਆਂ ਨੇ ਫਿਰ ਕਦੇ ਵਹਿੰਦਿਆਂ ਵਹਿੰਦਿਆਂ ਗੁਦਾਵਲੀ ਦਾ ਪਾਣੀ ਬਿਨਾਂ ਕੋਈ ਨੁਕਸਾਨ ਕੀਤੇ ਥੱਲੇ ਹੋਣਾ ਸ਼ੁਰੂ ਹੋ ਜਾਂਦਾ ਹੈ ਡਾਕਟਰ ਦਲਵਿੰਦਰ ਸਿੰਘ ਜੀ ਕਦੇ ਕਦੇ ਇਹ ਸਮਾਂ ਮੈਂ ਆਪਣੀ ਅੱਖਾਂ ਦੇ ਨਾਲ ਵੇਖਿਆ ਕਦੇ ਤਦ ਮੈਂ ਇਹ ਲੇਖ ਲਿਖਦਾ ਪਿਆ ਕਿੰਦੇ ਫੇਰੇ ਗੁਦਾਵੜੀ ਦਾ ਪਾਣੀ ਥੱਲੇ ਹੋ ਜਾਂਦਾ ਹੈ ਅਸੀਂ ਵੇਖਦੇ ਹੁਣ ਖਤਰਾ ਟਲ ਗਿਆ ਹੈ ਅਸੀਂ ਫਿਰ ਸਤ ਗੁਰਦੇ ਚੰਨੇ ਅਰਦਾਸ ਕਰਦੇ ਆ ਨਾ ਫਿਰ ਵਾਪਸ ਗੁਰੂ ਘਰ ਵੱਲ ਚੱਲੇ ਪਾਉਨੇ ਪਿੰਡ ਵੱਲ ਚੱਲੇ ਪਾਉਨੇ ਆ ਤੇ ਕਿੰਦੇ ਵਾਪਸੀ ਫਿਰ ਸਤ ਗੁਰਦੇ ਸ਼ੁਕਰਾਨੇ ਕਰਦੇ ਆ ਤੇ ਵਾਪਸੀ ਪਤਾ ਕੀ ਬੜਦੇ ਆ ਔ ਇੱਕ ਮਿੰਟੇ ਵੀ ਬੜਦੀ ਹੈ ਜੀ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਤਨ ਹੈ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ ਤਨ ਹੈ ਤਨ ਹੈ ਤਨ ਹੈ ਗੁਰੂ ਗ੍ਰੰਥ ਸਾਹਿਬ ਜੀ ਤਨ ਹੈ ਕਹਿੰਦੇ ਸਤਗੁਰੂ ਧੰਨ ਧੰਨ ਕਹਿੰਦੇ ਆ ਅਸੀਂ ਗੁਰ ਘਰ ਪਉਂਦੇ ਆ ਫਿਰ ਉੱਥੇ ਅਰਦਾਸ ਬੇਨਤੀ ਕਰਦੇ ਆ ਸਤਗੁਰੂ ਦੇ ਸ਼ੁਕਰਾਨੇ ਕਰਦੇ ਆ ਤੇ ਡਾਕਟਰ ਦਲਵਿੰਦਰ ਸਿੰਘ ਅਖੀਰ ਤੇ ਲਿਖਦੇ ਨੇ ਕਿਤੇ 80 ਸਾਲਾਂ ਤੋਂ ਵੱਧ ਸਮਾਂ ਹੋ ਗਿਆ ਕਿਤੇ ਹਰ ਸਾਲ ਜਦੋਂ ਹੜ ਆਉਣ ਦਾ ਸਮਾਂ ਮੰਦਾ ਨਾ ਪਿੰਡ ਵਾਲੇ ਸ਼ਰਦਾ ਨਾਲ ਇਸੇ ਤਰ੍ਹਾਂ ਹੀ ਸਤਗੁਰ ਦਾ ਸਰੂਪ ਸੀਸ ਤੇ ਬਰਾਜਮਣ ਖੜਾ ਕੇ ਪੰਜ ਸਿੰਘ ਅੱਗੇ ਕਿਚੌਰ ਸਾਹਿਬ ਕਰਦੇ ਆ ਗੁਰੂ ਜੀਆਂ ਵਡਿਆਈਆਂ ਕਰਦੇ ਕਰਦੇ ਗੁਦਾਵਰੀ ਦੇ ਕੋਲ ਜਾਂਦੇ ਆ ਤੇ ਉੱਥੇ ਅਰਦਾਸ ਬੇਨਤੀ ਕਰਦੇ ਆ ਫਿਰ ਵਾਪਸ ਆ ਕੇ ਸ਼ੁਕਰਾਨਾ ਕਰਦੇ ਆ ਕਿਤੇ ਅੱਜ ਤੱਕ ਪਿੰਡ ਦਾ ਵਾਲ ਵੀ ਵਿੰਗਾ ਨਹੀਂ ਹੋਇਆ ਕਿ ਕੋਲ ਹਾਂ ਕਿਤੇ ਕੋਲ ਕੋਲ ਕਿਹ ਪਿੰਡਾਂ ਦਾ ਕਿੰਨਾ ਕਿੰਨਾ ਨੁਕਸਾਨ ਹੋ ਜਾਂਦਾ ਹੈ ਪਰ ਅੱਜ ਤੱਕ ਸਾਡੇ ਪਿੰਡ ਦਾ ਕੋਈ ਨੁਕਸਾਨ ਨਹੀਂ ਹੋਇਆ ਸਤ ਸੰਗਿਓ ਇਹ ਹੈ ਗੁਰਬਾਣੀ ਦੀ ਮਹਿਮਾ ਇਹ ਸਤਗੁਰ ਦੀ ਮਹਿਮਾ ਸਤਗੁਰ ਦੀ ਵਡਿਆਈ ਇੱਕ ਨਾਮ ਸੁਣਿਆ ਦਾ ਸਮਾਪਤੀ ਕਰੇ ਬੜਾ ਵੱਡਾ ਇੱਕ ਵਿਦਵਾਨ ਹੋਇਆ ਜੀ ਉਹਦਾ ਨਾਮ ਹੈ ਨਕੋਲਸ ਉਨੇ ਬੜੀਆਂ ਕਿਤਾਬਾਂ ਪੜੀਆਂ ਬੜੇ ਉਹਨੇ ਗ੍ਰੰਥ ਪੜੇ ਜੀ ਪਰ ਆਤਮਿਕ ਸ਼ਾਂਤੀ ਨਹੀਂ ਉਹਨੂੰ ਮਿਲੀ ਪਾਪ ਮਨ ਦੀ ਸ਼ਾਂਤੀ ਨਹੀਂ ਮਿਲੀ ਅੰਦਰ ਕਲਪਨਾ ਹੈ ਅੰਦਰ ਕਲੇਸ਼ ਹੈ ਇਹ ਥਾਂ ਥਾਂ ਤੇ ਭਟ ਗਿਆ ਜੀ ਉਹਨੇ ਆਪ ਲਿਖਿਆ ਕਹਿੰਦਾ ਮੈਂ ਜੰਗਲਾਂ 'ਚ ਭਟ ਗਿਆ ਪਹਾੜਾਂ 'ਚ ਭਟ ਗਿਆ ਜਿੱਥੇ ਕਿਸੇ ਦੱਸਿਆ ਮੈਂ ਉੱਥੇ ਗਿਆ ਪਰ ਮੈਨੂੰ ਮਨ ਦੀ ਸ਼ਾਂਤੀ ਨਹੀਂ ਮਿਲੀ ਆਤਮਿਕ ਸ਼ਾਂਤੀ ਨਹੀਂ ਮਿਲੀ ਕਹਿੰਦੇ ਇੱਕ ਦਿਨ ਕੋਈ ਭਲਾ ਮਨੁੱਖ ਮੈਨੂੰ ਮਿਲਿਆ ਕਹਿੰਦੇ ਉਹਨੇ ਮੇਰੇ ਦੁਰਦਸ਼ਾ ਵੇਖੀ ਜਦੋਂ ਮੇਰੀ ਅੰਦਰ ਦੀ ਹਾਲਤ ਦੇ ਵੇਖੀ ਮੇਰੇ ਚਿਹਰੇ ਤੇ ਮਜੂਸੀ ਹੈ ਤੇ ਕਹਿੰਦੇ ਉਹਨੇ ਕੀ ਕੀਤਾ ਇੱਕ ਸੁਖਮਣੀ ਸਾਹਿਬ ਦਾ ਗੁਟਕਾ ਸਾਹਿਬ ਅੰਮ੍ਰਿਤ ਬਾਣੀ ਦਾ ਗੁਟਕਾ ਸਾਹਿਬ ਮੈਨੂੰ ਦਿੱਤਾ ਆਖਿਆ ਭਲਿਆ ਇੱਥੇ ਇੰਨੀਆਂ ਕਿਤਾਬਾਂ ਤੂੰ ਪੜੀਆਂ ਨੇ ਇੰਨੇ ਤੂੰ ਗ੍ਰੰਥ ਪੜ੍ਹੇ ਨੇ ਉਥੇ ਇਹ ਬਾਣੀ ਦਾ ਜਾਪ ਕਰ ਇਹ ਗੁਰਨਾਨਕ ਦੇ ਘਰ ਦੀ ਬਾਣੀ ਹੈ ਗੁਰੂ ਅਰਜਨ ਦੇ ਪਿਤਾ ਵੱਲੋਂ ਇਹ ਉਜਾਰਨ ਕੀਤੀ ਹੋਈ ਹੈ ਇਹ ਬਾਣੀ ਹੈ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ ਭਗਤ ਜਨਾ ਕੇ ਮਨ ਵਿਸਰਾਮ ਕਹਿੰਦੇ ਜਦੋਂ ਮੈਂ ਉਹ ਸੁਖਮਨੀ ਸਰ ਦਾ ਗੁਟਕਾ ਸਾਹਿਬ ਲਿਆ ਕਿੰਦੇ ਫਿਰ ਮੈਂ ਬਾਣੀ ਦਾ ਜਾਪ ਕੀਤਾ ਬਾਣੀ ਪੜੀ ਬਾਣੀ ਨੂੰ ਸਮਝਿਆ ਜਦੋਂ ਬਾਣੀ ਨੂੰ ਪੜਿਆ ਬਾਣੀ ਨੂੰ ਸਮਝਿਆ ਤੇ ਕੰਦੇ ਮੇਰੇ ਅੰਦਰ ਆਨੰਦ ਆ ਗਿਆ ਅੰਦਰ ਖੇੜਾ ਆ ਗਿਆ ਜਿਹੜੀ ਸ਼ਾਂਤੀ ਮੈਨੂੰ ਜੰਗਲਾਂ ਦੇ ਵਿੱਚ ਨਹੀਂ ਮਿਲੀ ਜਿਹੜੀ ਸ਼ਾਂਤੀ ਮੈਨੂੰ ਪਹਾੜਾਂ ਵਿੱਚੋਂ ਨਹੀਂ ਮਿਲੀ ਉਹ ਸ਼ਾਂਤੀ ਮੈਨੂੰ ਗੁਰੂ ਨਾਨਕ ਦੇਵ ਜੀ ਦੀ ਬਾਣੀ ਪੜ੍ਹ ਕੇ ਉਹ ਆਨੰਦ ਮੈਨੂੰ ਮਿਲ ਗਿਆ ਉਹ ਸ਼ਾਂਤੀ ਮੈਨੂੰ ਮਿਲ ਗਈ ਪਾਗਾਂ ਵਾਲਿਓ ਫਿਰ ਐਡਾ ਬਾਣੀ ਦੇ ਨਾਲ ਪਿਆਰ ਪੈ ਗਿਆ ਨਕੁਲਸ ਦਾ ਇਹ ਬੜਾ ਵੱਡਾ ਵਿਦਵਾਨ ਹੋਇਆ ਇਹ ਪਤਾ ਕੀ ਲਿਖਦਾ ਫਿਰ ਇੱਕ ਦਿਨ ਚੇਲਿਆਂ ਨੂੰ ਕੋਲ ਬੁਲਾਉਂਦਾ ਆਪਣੇ ਕਹਿੰਦਾ ਮੇਰੇ ਚੇਲਿਓ ਮੈਂ ਇੱਕ ਦਿਨ ਤੁਹਾਨੂੰ ਕਿਹਾ ਚੱਲਿਆਂ ਜਦੋਂ ਮੇਰੀ ਮੌਤ ਹੋ ਜਾਵੇ ਨਾ ਮੇਰਾ ਸਰੀਰ ਜਦੋਂ ਤੁਸੀਂ ਕਬਰ ਦੇ ਵਿੱਚ ਦਫਨਾਉਣ ਲੱਗੋ ਤੇ ਕੋਲ ਸੁਖਮਨੀ ਸਾਹਿਬ ਦਾ ਗੁਟਕਾ ਸਾਹਿਬੀ ਰੱਖਦੇ ਹੋ ਤਾਂ ਕਿ ਮੇਰੀ ਕਲਿਆਣ ਹੋ ਜਾਵੇ ਮੇਰਾ ਇਹ ਸਰੀਰ ਹੀ ਪੁਤਰ ਹੋ ਜਾਵੇ ਮੇਰਾ ਧਰਤੀ ਤੇ ਆਇਆ ਹੋਇਆ ਸਫਲਾ ਹੋ ਜਾਵੇ ਵੇਖ ਲੋ ਭਾਗਾਂ ਵਾਲੇ ਉਹ ਸਮਾਂ ਹੈ ਜੰਗਲਾਂ ਦੇ ਭਟ ਗਿਆ ਪਹਾੜਾਂ ਚ ਭਟ ਗਿਆ ਪਰ ਅੰਦਰ ਦੀ ਸ਼ਾਂਤੀ ਨਹੀਂ ਮਿਲੀ ਜਦੋਂ ਗੁਰਬਾਣੀ ਪੜੀ ਗੁਰਬਾਣੀ ਸਮਝੀ ਤੇ ਉਦੋਂ ਅੰਦਰ ਦੀ ਸ਼ਾਂਤੀ ਮਿਲ ਗਈ ਅੰਦਰ ਦਾ ਆਨੰਦ ਮਿਲ ਗਿਆ ਅੰਦਰ ਦਾ ਰਸ ਉਦੋਂ ਆ ਗਿਆ ਸਤਗੁਰੂ ਕਿਰਪਾ ਕਰਨ ਸਤਗੁਰੂ ਬਖਸ਼ਿਸ਼ ਕਰਨ ਆਓ ਜਿੰਨਾ ਕਸਮ ਮਾਪੁਰਖਾਂ ਵੱਲ ਹੁਕਮ ਹੋਇਆ ਸੀ ਤਰੀਬਨ ਉਹ ਸਮਾਉ ਚੁੱਕਿਆ ਹੈ ਵਿਚਾਰ ਕਰਦੇ ਹਾਂ ਵਿਗਨਿਕ अनेका ਗਲਤੀਆਂ ਪੁੱਲਣਾ ਹੋ ਗਈਆਂ ਨੇ ਸਤਿਗੁਰਜੀ ਬਖਸ਼ਣ ਜੋਗ ਨੇ ਸਤਿਗੁਰਜੀ ਸਾਧ ਸੰਤ ਬਖਸ਼ਣ ਜੋਗ ਹੈ ਸਾਡੇ ਸਤਕਾਰਯੋਗ ਭਾਈ ਸਾਹਿਬ ਭਾਈ ਅਮਨਦੀਪ ਸਿੰਘ ਨੇ ਔਰ ਸਾਡੇ ਸਾਥੀਆਂ ਨੇ ਜੋ ਸਟੇਜ ਤੇ ਬੈਠ ਕੇ ਦਾਸ ਨੂੰ ਅਸੀਸਾਂ ਦਿੱਤੀਆਂ ਬਾਬਾ ਤਜਿੰਦਰ ਸਿੰਘ ਜੀ ਉਹਨਾਂ ਨੇ ਵੀ ਬੈਠ ਕੇ ਅਸੀਸਾਂ ਦਿੱਤੀਆਂ ਸੰਗਤਾਂ ਨੇ ਬੈਠ ਕੇ ਅਸੀਸਾਂ ਦਿੱਤੀਆਂ વિશેષ ਧੰਨਵਾਦ ਸ਼ਬਦ ਗੁਰੂ ਜੁਗੋ ਜੁਗਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਦੇ ਨੇ ਆਪਣੀ ਗੋਜ ਬਿਠਾ ਕੇ ਤੁਹਾਡੇ ਦਰਸ਼ਨ ਕਰਾਈ ਆਓ ਵਿਚਾਰ ਕਰਦੇ ਇੱਕ ਨੇ ਅਨੇਕਾਂ ਗਲਤੀਆਂ ਪਲਣਾ ਹੋ ਗਈਆਂ ਨੇ ਸਤਿਗੁਰੂ ਬਖਸ਼ਣ ਜੋਗ ਨੇ ਸੰਗਤ ਬਖਸ਼ਣ ਜੋਗ ਹੈ ਬਖਸ਼ਦੇ ਹੋ ਦੇਉ ਅਸੀਸ ਪਰਵਾਨੋ ਫਤਿਹ ਪਿਆਰ ਵਿੱਚ ਅਕੂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਗਤ ਪੰਡਾਰ ਗੁਰਬਾਣੀ ਲਾਲ